ਸਨੇਹਇੰਦਰ ਸਿੰਘ ਮੀਲੂ ਫਿਲੌਰ ਦੀ ਕਹਾਣੀ ਪੇੜੇ ਆਲਾ ਸਾਨ੍ਹ। ਅਫਸਰ ਤਾਂ ਅਨੇਕਾਂ ਦੇਖੇ, ਪਰ ਉਸ ਸ਼ਖਸ ਵਰਗਾ ਨਹੀਂ, ਨਾ ਹੀ ਕਿਸੇ ਦਾ ਮਿੱਤਰ ਤੇ ਨਾ ਹੀ ਕਿਸੇ ਦਾ ਮਿੱਤ। ਉਸ ਦੀ ਚੁੱਪ ਵਿੱਚ ਹੀ ਉਸ ਦੇ ਸਾਰੇ ਗੁਣ ਔਗਣ ਛੁਪੇ ਹੋਏ ਹਨ। ਵੈਸੇ ਅਫਸਰੀ ਦੇ ਅਕੜੇਵੇਂ ਦਾ ਅਸਰ ਘੱਟ ਹੀ ਦਿਖਾਈ ਦਿੰਦਾ ਹੈ। ਉਹ ਆਪ ਤੋਂ ਵੱਡੇ ਅਧਿਕਾਰੀ ਨਾਲ ਗੱਲ ਕਰਨ ਤੋਂ ਝਿਜਕਦਾ, ਛੋਟੇ ਤੇ ਕਦੇ ਕਦਾਈ ਮਾੜਾ ਮੋਟਾ ਰੋਹਬ ਝਾੜ ਵੀ ਦਿੰਦਾ, ਪਰ ਅਫਸਰੀ ਦੀ ਬੋ ਉਹ ਕਦੇ ਨਾ ਛੱਡਦਾ। ਆਮ ਬੰਦਾ ਉਹਦੇ ਕੋਲ ਜਾਣੋਂ ਡਰਦਾ ਨਹੀਂ। ਉਹ ਕਿਸੇ ਨਾਲ ਆਪਣੀ ਭਾਵੁਕ ਸਾਂਝ ਨਹੀਂ ਰੱਖਦਾ। ਸਵੇਰੇ ਸਮੇਂ ਸਿਰ ਦਫ਼ਤਰ ਆਉਣਾ ਤੇ ਫਿਰ ਸ਼ਾਮ ਨੂੰ ਲੇਟ ਜਾਣਾ। ਕਦੇ ਕਦਾਈ ਛੁੱਟੀ ਵਾਲੇ ਦਿਨ ਵੀ ਦਫ਼ਤਰ ਆ ਬੈਠਦਾ। ਘਰੇਲੂ ਮਾਨਸਿਕਤਾ ਦੀਆਂ ਨਿਸ਼ਾਨੀਆਂ ਉਹਦੇ ਇਸ ਵਤੀਰੇ ਤੋਂ ਸਾਫ਼ ਝਲਕਦੀਆਂ। ਉਹਦੀ ਘਰਵਾਲੀ ਨਾਲ ਘੱਟ ਹੀ ਬਣਦੀ। ਵੈਸੇ ਉਹ ਪੂਰਾ ਅਪਡੇਟ ਹੋ ਕੇ ਰਹਿੰਦਾ, ਟਾਈ ਸ਼ਾਈ ਲਾ ਕੇ ਫੌਜੀ ਅਫਸਰਾਂ ਵਾਂਗ ਪੋਚਵੀਂ ਪੱਗ ਨਾਲ ਦਾੜ੍ਹੀ ਨੂੰ ਸਿਮਕੋ ਲਾ ਕੇ ਮੈਚਿੰਗ ਕੱਪੜੇ ਪਾ ਹਰ ਸਮੇਂ ਊਰਜਾ ਨਾਲ ਭਰਿਆ ਰਹਿੰਦਾ। ਉੱਪਰਲੇ ਅਫਸਰਾਂ ਜਾਂ ਮੰਤਰੀਆਂ ਨੂੰ ਫਰਜ਼ੀ ਸਲਾਮ ਨਹੀਂ ਮਾਰਦਾ, ਬਸ ਆਪਣੀ ਧੁਨ 'ਚ ਮਸਤ ਰਹਿੰਦਾ ਹੈ। ਉਹਦੀ ਆਪਣੀ ਹੀ ਸਮਾਂ ਸਾਰਣੀ ਬਣੀ ਹੁੰਦੀ ਹੈ। ਉਹ ਆਪਣੇ ਏਰੀਏ ਦਾ ਪੂਰਾ ਭੇਤੀ ਹੈ, ਕਿਉਂਕਿ ਕਿੰਨੇ ਹੀ ਵਰ੍ਹਿਆਂ ਤੋਂ ਸਰਵਿਸ ਉਹਦੀ ਇਸ ਇਲਾਕੇ ਦੀ ਹੈ। ਉਹ ਇਸੇ ਦਫ਼ਤਰ ਵਿੱਚ ਤਰੱਕੀ ਲੈ ਕੇ ਇਸੇ ਦਫ਼ਤਰ ਦਾ ਮੁਖੀ ਬਣ ਗਿਆ ਹੈ। ਇਸੇ ਕਰਕੇ ਉਹ ਸਭ ਜਾਣਦਾ ਹੈ ਕਿ ਕਿੱਥੋਂ ਰਾਹ ਮਿਲਣੀ ਹੈ, ਕਿੱਥੇ ਕਿਸੇ ਪਿੰਡ ਦੀ ਫਿਰਨੀ ਹੈ, ਕਿੱਥੇ ਸ਼ਰਾਬ ਤੇ ਕਬਾਬ ਦਾ ਇੰਤਜ਼ਾਮ ਹੋ ਜਾਂਦਾ ਹੈ। ਬਸ ਉਹਦੀ ਸ਼ਾਮ ਦੀ ਰੂਟੀਨ ਮੁਰਗਾ ਤੇ ਕਬਾਬ ਦੀ ਹੈ। ਕਦੇ ਕਦਾਈ ਦਫ਼ਤਰ ਵਿੱਚ ਮਾੜੀ ਮੋਟੀ ਹਾਸੇ ਠੱਠੇ ਵਿੱਚ ਸ਼ਰਾਬ ਦੀ ਗੱਲ ਵੀ ਛੋਹ ਲੈਂਦਾ ਹੈ। ਵੈਸੇ ਚਰਿੱਤਰ ਦਾ ਉਹ ਸਾਫ਼ ਸੁਥਰਾ ਹੈ, ਇਸ ਕਰਕੇ ਬਿਨਾਂ ਮਰਦ ਹੋਣ ਤੇ ਵੀ ਇਲਾਕੇ ਵਿੱਚ ਕਿਸੇ ਘਰ ਗਏ ਨੂੰ ਘਰ ਦੀਆਂ ਤੀਵੀਆਂ ਵੀ ਚਾਹ ਪਾਣੀ ਪੁੱਛ ਲੈਂਦੀਆਂ ਹਨ। ਕਈ ਤਾਂ ਪੈਰ ਜੇ ਮਲਦੇ ਨੂੰ ਵੇਖ ਕੇ ਅਖਬਾਰ ਵਿੱਚ ਲਪੇਟ ਕੇ ਵਿਸਕੀ ਦੀ ਬੋਤਲ ਵੀ ਫੜਾ ਦਿੰਦੀਆਂ ਹਨ। ਜੀ ਉਹ ਕਹਿ ਗਏ ਸੀ। ਵੈਸੇ ਚਾਹ ਦਾ ਤਾਂ ਉਹ ਸ਼ੌਕੀਨ ਘੱਟ ਹੀ ਹੈ, ਇਸ ਕਰਕੇ ਉਹ ਨਿੰਬੂ ਆਪਣੇ ਕੋਲ ਹਮੇਸ਼ਾ ਰੱਖਦਾ ਹੈ। ਦਫ਼ਤਰ ਆਏ ਖਪਤਕਾਰ ਦੀ ਉਹ ਪੂਰੀ ਪੁੱਛ ਪ੍ਰਤੀਤ ਕਰਦਾ ਹੈ। ਉਹ ਇਸ ਗੱਲ ਦਾ ਪ੍ਰਤੀਕ ਨਹੀਂ ਕਿ ਅਫਸਰੀ ਦੀ ਤਾਕਤ ਸੱਚਮੁੱਚ ਹੁਕਮ ਚਲਾਉਣ ਵਾਲੀ ਹੀ ਹੁੰਦੀ ਹੈ। ਭਾਵੇਂ ਉਹ ਉੱਚ ਪੱਧਰ ਦਾ ਅਧਿਕਾਰੀ ਨਹੀਂ, ਪਰ ਫਿਰ ਵੀ ਉਹਦਾ ਏਰੀਆ ਵਿਸ਼ਾਲ ਹੈ। ਭਲਾ ਬਵੰਜਾ ਪਿੰਡਾਂ ਦਾ ਏਰੀਆ ਕੋਈ ਘੱਟ ਹੁੰਦਾ ਹੈ? ਉਹ ਆਪਣੀ ਰੂਹ ਨੂੰ ਹਮੇਸ਼ਾ ਬਾਗੋ ਬਾਗ ਰੱਖਦਾ ਹੈ। ਅੰਦਰਲਾ ਦੁੱਖ ਦਰਦ ਜਾਂ ਦਿਲ ਦੀ ਕੋਈ ਵੀ ਗੱਲ ਕਿਸੇ ਨਾਲ ਸਾਂਝੀ ਨਹੀਂ ਕਰਦਾ। ਉਹ ਗੁੜ ਦੀ ਰੋੜੀ ਨੂੰ ਰੋਟੀ ਤੋਂ ਬਾਅਦ ਮੂੰਹ ਨਹੀਂ ਲਾਉਂਦਾ, ਪਰ ਗੁੜ ਦੇ ਅਰਕ ਦਾ ਪੂਰਾ ਸ਼ੌਕੀਨ ਹੈ। ਉਹ ਕਦੇ ਕਿਸੇ ਨੂੰ ਫਾਲਤੂ ਸਵਾਲ ਜਵਾਬ ਨਹੀਂ ਕਰਦਾ। ਬਸ ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹਦੀ ਗੱਲਬਾਤ ਕਰਨ ਦੇ ਲਹਿਜ਼ੇ ਦੇ ਸ਼ਬਦ ਹਨ, ਜਾਂ ਕਹਿ ਲਈਏ ਤਕੀਆ ਕਲਾਮ ਹਨ। ਉਹ ਜ਼ਿੰਦਗੀ ਵਿੱਚ ਬੜਾ ਸਹਿਜ ਤੇ ਹੌਲੀ ਹੌਲੀ ਚੱਲਣ ਵਾਲਾ ਅਫਸਰ ਹੈ। ਉਹ ਭਲੇ ਵੇਲਿਆਂ 'ਚ ਡਿਪਲੋਮਾ ਕਰਕੇ ਇਸ ਪੋਸਟ ਤੇ ਲੱਗਾ ਤੇ ਇੱਥੇ ਹੀ ਪ੍ਰਮੋਟ ਹੋ ਗਿਆ। ਇਸ ਕਰਕੇ ਉਹਦਾ ਆਪਣੇ ਏਰੀਏ ਵਿੱਚ ਹਰੇਕ ਨਾਲ ਮੋਹ ਮੁਹੱਬਤ ਵਾਲਾ ਰਿਸ਼ਤਾ ਬਣ ਗਿਆ ਹੈ।
ਛੇਤੀ ਦੇਣੇ ਉਹ ਕਿਸੇ ਨੂੰ ਤੂੰ ਤਾਂ ਜਾਂ ਓਏ ਦੇ ਲਹਿਜੇ ਨਾਲ ਕਦੇ ਨਹੀਂ ਬੁਲਾਉਂਦਾ। ਕਿਸੇ ਆਪਣੇ ਮਾਤਹਿਤ ਨੂੰ ਦਫ਼ਤਰੀ ਨੁਕਸਾਨ ਨੂੰ ਕਾਇਮ ਰੱਖਦਾ ਹੋਇਆ ਹਰੇਕ ਨੂੰ ਪਿਆਰ ਤੇ ਹਮਦਰਦੀ ਨਾਲ ਪੇਸ਼ ਆਉਂਦਾ ਹੈ। ਉਹ ਆਪ ਕੰਮ ਕਰਨ ਤੇ ਦਫ਼ਤਰੀ ਸਮੇਂ ਦਾ ਪੂਰਾ ਪਾਬੰਦ ਹੈ। ਉਹਦੇ ਕੋਲ ਕੰਮ ਕਰਵਾਉਣ ਲਈ ਆਏ ਲੋਕਾਂ ਨਾਲ ਉਹਦਾ ਵਤੀਰਾ ਸਮਝਣ ਤੇ ਸਮਝਾਉਣ ਵਾਲਾ ਹੁੰਦਾ ਹੈ। ਉਹ ਕਿਸੇ ਦੀ ਫਾਈਲ ਨੂੰ ਰੋਕਦਾ ਨਹੀਂ। ਉਹ ਕਲਮ ਦਾ ਮਾੜਾ ਨਹੀਂ। ਉਹ ਕਿਸੇ ਨੂੰ ਦਫ਼ਤਰ ਦੇ ਫਾਲਤੂ ਗੇੜੇ ਨਹੀਂ ਲਵਾਉਂਦਾ। ਬਸ ਉਹ ਤਾਂ ਦਫ਼ਤਰੀ ਸਮੇਂ ਉਪਰੰਤ ਆਪਣੀ ਹੀ ਬਣਾਈ ਸਮਾਂ ਸਾਰਣੀ ਮੁਤਾਬਕ ਆਪਣੇ ਵੱਡੇ ਏਰੀਏ ਦੇ ਗੇੜੇ ਲਾਉਂਦਾ ਹੈ। ਉਹ ਕਿਸੇ ਦਾ ਹੱਕ ਰੱਖਦਾ ਨਹੀਂ, ਮਾਰਦਾ ਨਹੀਂ ਤੇ ਆਪਣਾ ਬਣਦਾ ਹੱਕ ਵਸੂਲਣ ਦਾ ਉਸ ਦਾ ਆਪਣਾ ਹੀ ਅੰਦਾਜ਼ ਹੈ। ਸਿਧਾਂਤ ਹੈ, ਅਸੂਲ ਹੈ, ਉਹਦੀ ਨੇਕ ਦਿਲੀ ਨਾਲ ਕੰਮ ਕਰਨ ਦੀ ਰੀਤ ਨਾਲ ਪ੍ਰੀਤ ਹੈ। ਕਿਸੇ ਨਾਲ ਵੀ ਭੱਜ ਭੱਜ ਕੇ ਪੈਣਾ ਉਹਦੇ ਸੁਭਾਅ ਵਿੱਚ ਸ਼ਾਮਲ ਨਹੀਂ ਹੈ। ਉਹ ਸਫਲਤਾ ਨਾਲ ਅਫਸਰੀ ਕਰ ਰਿਹਾ ਹੈ। ਉਹਦੀ ਵੀ ਸਾਰੀ ਕਾਰਜਸ਼ੀਲਤਾ ਵਿੱਚੋਂ ਵਿੱਚ ਪੂਰੀ ਪਾਰਦਰਸ਼ਤਾ ਝਲਕਦੀ ਹੈ। ਸਮੇਂ ਤੇ ਰਾਹਾਂ ਦੀਆਂ ਆਪਣੀਆਂ ਕਹਾਣੀਆਂ ਹੁੰਦੀਆਂ ਹਨ। ਸਮਾਂ ਆਪਣੀ ਚਾਲ ਚੱਲ ਰਿਹਾ ਸੀ। ਕਿਸੇ ਸਿਆਸੀ ਦਬਾਅ ਕਾਰਨ ਦੋ ਪਰਿਵਾਰਾਂ ਦੀ ਆਪਸੀ ਲੜਾਈ ਵਿੱਚ ਉਹ ਅਜਿਹਾ ਫਸਿਆ ਮਹਿਸੂਸ ਕਰਨ ਲੱਗਾ। ਜੇ ਇੱਕ ਦਾ ਕੰਮ ਕਰਦਾ ਹੈ ਤਾਂ ਦੂਜਾ ਦਬਾਅ ਬਣਾਉਂਦਾ ਹੈ ਤੇ ਦੂਜਾ ਨਾਰਾਜ਼ ਹੁੰਦਾ ਹੈ। ਉਹਦਾ ਆਪਸੀ ਤਾਲਮੇਲ ਡਗਮਗਾਉਣ ਲੱਗਾ। ਨੈਤਿਕਤਾ ਦੀ ਗਿਰਾਵਟ ਦਾ ਭੈੜਾ ਅਸਰ ਇੱਕ ਦੋ ਕਲਰਕਾਂ ਚੋਂ ਬੋ ਮਾਰਨ ਲੱਗਾ। ਉਹਨੂੰ ਦਫ਼ਤਰ ਵਿੱਚ ਬਹੁਤੀ ਗਿਣਤੀ ਭੂਤਨਿਆਂ ਦੀ ਦਿਸਣ ਲੱਗੀ। ਉਹ ਬੇਚੈਨ ਜਿਹਾ ਰਹਿੰਦਾ। ਰਿਸ਼ਵਤਖੋਰੀ ਤੇ ਭ੍ਰਿਸ਼ਟਾਚਾਰ ਕਰਨ ਤੋਂ ਇਲਾਵਾ ਸਿਆਸੀ ਦਬਾਅ ਕਾਰਨ ਸਾਰਾ ਦਫ਼ਤਰੀ ਕੰਮ ਉਲਝਿਆ ਉਲਝਿਆ ਤੇ ਵਿਗਾੜਿਆ ਵਿਗੜਿਆ ਲੱਗਣ ਲੱਗਾ। ਪਰ ਉਹ ਆਪਣੇ ਅਸੂਲਾਂ ਤੇ ਅੜਿਆ ਰਿਹਾ। ਉਹ ਆਪਣੀ ਚੜ੍ਹਤ ਦਾ ਸਮੁੱਚਾ ਪ੍ਰਭਾਵ ਕਾਇਮ ਰੱਖਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਖੀਰ ਸਿਆਸੀ ਦਬਾਅ ਕਾਰਨ ਵਿਭਾਗੀ ਛਾਣਬੀਣ ਨੇ ਉਹਦੀ ਬਦਲੀ ਸੈਂਕੜੇ ਮੀਲਾਂ ਦੂਰ ਦੀ ਕਰਕੇ ਤੁਰੰਤ ਰਿਲੀਵ ਹੋ ਕੇ ਅਗਲੇ ਦਫ਼ਤਰ ਵਿੱਚ ਹਾਜ਼ਰੀ ਯਕੀਨੀ ਬਣਾਉਣ ਦੇ ਹੁਕਮ ਕਰ ਦਿੱਤੇ। ਦੂਸਰੇ ਦਿਨ ਦਫ਼ਤਰ ਦੇ ਬਾਹਰ ਅਮਰ ਲਾਲ ਦੇ ਚਾਹ ਦੇ ਖੋਖੇ ਤੇ ਕੰਮ ਕਰਵਾਉਣ ਆਏ ਸਿਆਣੇ ਲੋਕ ਗੱਲਾਂ ਕਰ ਰਹੇ ਸਨ। ਉਹ ਮਾੜੀ ਕੀਤੀ ਵੀ ਗਊ ਦੇ ਜਾਏ ਨਾਲ, ਉਹ ਕਿਸੇ ਤੋਂ ਕੀ ਮੰਗਦਾ ਤੀ, ਉਹ ਤਾਂ ਵਿਚਾਰਾ ਪੇੜੇ ਆਲਾ ਸਾਨ੍ਹ ਤਾ। ਇਹ ਖੁੰਡ ਚਰਚਾ ਦੇਰ ਸ਼ਾਮ ਤੱਕ ਪੂਰੇ ਇਲਾਕੇ ਵਿੱਚ ਸੁਣਨ ਨੂੰ ਮਿਲਦੀ ਰਹੀ। ਧੰਨਵਾਦ।